ਲੁਧਿਆਣਾ ਦੇ ਵਿੱਚ ਇੱਕ ਮਹੀਨਾ ਦੇ ਪਹਿਲਾਂ ਜਿਹੜੀ ਇੱਕ ਸ਼ੀਤਲਾ ਮਾਤਾ ਮੰਦਿਰ ਦੇ ਵਿੱਚ, ਜੋ ਪ੍ਰਾਚੀਨ ਸ਼ੀਤਲਾ ਮਾਤਾ ਮੰਦਿਰ ਹੈ, ਉਸ ਦੇ ਵਿੱਚ ਚੋਰੀ ਹੁੰਦੀ ਹੈ ਤੇ ਪੁਲਿਸ ਦੇ ਵੱਲੋਂ ਕਾਰਵਾਈ ਦੀ ਜਿਹੜੀ ਗੱਲ ਆਖੀ ਗਈ ਸੀਗੀ ਤੇ ਇੱਕ ਮਹੀਨਾ ਬਾਅਦ ਕਾਰਵਾਈ ਨਾ ਹੋਣ ਤੇ ਜਿਹੜੇ ਹਿੰਦੂ ਸਨਾਤਨੀ ਲੋਕ ਆ, ਉਹਨਾਂ ਦੇ ਵੱਲੋਂ ਫਿਰੋਜ਼ਪੁਰ ਰੋਡ ਜਾਮ ਕਰ ਦਿੱਤਾ ਗਿਆ। ਤੇ ਤਸਵੀਰਾਂ ਦੇਖ ਸਕਦੇ ਹੋ, ਜਿਹੜੇ ਮੰਦਿਰ ਪ੍ਰਬੰਧਕ ਕਮੇਟੀ ਹੈ ਤੇ ਜਿਹੜੇ ਸਨਾਤਨ ਧਰਮ ਨਾਲ ਪ੍ਰੇਮੀ ਆ, ਉਹਨਾਂ ਦੇ ਵੱਲੋਂ ਜਿਹੜਾ ਹੈ ਧਰਨਾ ਲਗਾ ਦਿੱਤਾ ਗਿਆ ਹੈ। ਤੇ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕਿਵੇਂ ਦੇਖਦੇ ਨੇ ਕਿ ਜਿਹੜਾ ਇਹ ਪ੍ਰੋਟੈਸਟ ਕੀਤਾ ਗਿਆ ਹੈ ਤੇ ਇਹ ਜਿਹੜੇ ਲੋਕ ਨੇ ਉਹ ਹੁਣ ਤਾਂ ਸੜਕਾਂ ਤੇ ਉਤਰੇ ਨੇ। ਕੀ ਲੱਗਦਾ ਹੈ ਕਿ ਪੁਲਿਸ ਤੋਂ ਤੋਂ ਵਿਸ਼ਵਾਸ ਉੱਠ ਚੁੱਕਾ ਹੈ ਕਿ ਪੁਲਿਸ ਜਿਹੜਾ ਹੈ ਕਾਰਵਾਈ ਨਹੀਂ ਕਰਨਾ ਚਾਹੁੰਦੀ? ਤੇ ਇਸ ਨੂੰ ਲੈ ਕੇ ਇਹ ਜਿਹੜੇ ਸਨਾਤਨ ਧਰਮ ਪ੍ਰੇਮੀ ਆ, ਉਹਨਾਂ ਦੇ ਵੱਲੋਂ ਜਿਹੜਾ ਪ੍ਰੋਟੈਸਟ ਕੀਤਾ ਗਿਆ ਹੈ ਤੇ ਸੜਕਾਂ ਦੇ ਉੱਤੇ ਜਿਹੜੇ ਉਤਰੇ ਹੋਏ ਨੇ, ਤੇ ਗੱਲਬਾਤ ਕਰ ਲੈਂਦੇ ਆ। ਇਹ ਕਿਵੇਂ ਦੇਖਦੇ ਹੋ, ਇੱਕ ਮਹੀਨੇ ਤੋਂ ਉੱਤੇ ਦਾ ਸਮਾਂ ਹੋ ਗਿਆ, ਕੋਈ ਕਾਰਵਾਈ ਨਹੀਂ ਪੁਲਿਸ ਵੱਲੋਂ ਕੀਤੀ ਗਈ ਤੇ ਅੱਜ ਤੁਹਾਨੂੰ ਸੜਕਾਂ ਤੇ ਆਖਿਰਕਾਰ ਆਉਣਾ ਪਿਆ?
ਇਹ ਸੱਤ ਜਨਵਰੀ ਨੂੰ ਐਪੀਸੋਡ ਹੋਇਆ ਸੀਗਾ ਤੇ ਇੱਕ ਮਹੀਨੇ ਤੱਕ ਪੁਲਿਸ ਇਹੀ ਕਹਿ ਰਹੀ ਸੀਗੀ ਕਿ ਦੋ ਦਿਨ ਹੋਰ ਚਾਹੀਦੇ ਆ, ਦੋ ਦਿਨ ਹੋਰ ਚਾਹੀਦੇ ਆ, ਤੇ ਬਹੁਤ ਜ਼ਿਆਦਾ ਲੰਬਾ ਖਿੱਚ ਗਿਆ। ਇਸ ਕਰਕੇ ਹੁਣ ਸਾਰਿਆਂ ਨੂੰ ਐਕਸ਼ਨ ਲੈਣਾ ਪਿਆ।
ਲੱਗਦਾ ਕਿ ਅਹ, ਚੋਰੀ ਦੀ ਘਟਨਾ ਤੋਂ ਜ਼ਿਆਦਾ ਵੱਡੀ ਬੇਅਦਬੀ ਦੀ ਘਟਨਾ?
ਬੇਅਦਬੀ ਦੀ ਘਟਨਾ ਜਿਹੜੀ ਉਹ ਜ਼ਿਆਦਾ ਹੈ, ਚੋਰੀ ਤਾਂ ਚਲੋ ਇਮਟੀਰੀਅਲ ਹੈ, ਜਿਹੜਾ ਮੇਨ ਬੇਅਦਬੀ ਦਾ ਇਸ਼ੂ ਹੈ। ਤੇ ਦੇਖੋ, ਐਡਮਿਨਿਸਟ੍ਰੇਸ਼ਨ ਨੂੰ ਜ਼ਿਆਦਾ ਐਕਟਿਵਲੀ, ਜ਼ਿਆਦਾ ਪ੍ਰੋਐਕਟਿਵਲੀ ਇਹ ਬਹੁਤ ਪਹਿਲੇ ਸੋਲਵ ਕਰਨਾ ਚਾਹੀਦਾ ਸੀਗਾ, ਬਹੁਤ ਪਹਿਲੇ ਪਕੜਨਾ ਚਾਹੀਦਾ ਸੀ। ਬਹੁਤ ਟਾਈਮ ਲੱਗ ਗਿਆ ਇਸ ਕਰਕੇ।
ਹੁਣ ਮਹਿਲਾਵਾਂ ਦੀ ਇੱਕ ਡਿਮਾਂਡ ਸੁਣੀ ਹੈ ਕਿ ਉਹ ਕਹਿੰਦੀਆਂ ਕਿ ਸੀਪੀ ਸਾਹਿਬ ਇੱਥੇ ਆਣ, ਫੇਰ ਉੱਠਾਂਗੇ। ਲੱਗਦਾ ਹੈ ਕਿ ਹੁਣ ਸੀਨੀਅਰ ਅਫਸਰ ਕਹਿ ਰਹੇ ਕਿ ਪਹਿਲਾਂ ਤੁਸੀਂ ਸਰਕਟ ਹਾਊਸ ਦੇ ਅੰਦਰ ਚੱਲੋ, ਫੇਰ ਬੁਲਾ ਲੈਂਦੇ ਉਹਨਾਂ ਨੂੰ, ਆਣਗੇ।
ਸੀਪੀ ਸਾਹਿਬ ਨੂੰ ਆਉਣਾ ਚਾਹੀਦਾ, ਕਿਉਂ ਨਹੀਂ ਆਉਣਾ ਚਾਹੀਦਾ? ਸੀਪੀ ਸਾਹਿਬ ਨੂੰ ਆਉਣਾ ਚਾਹੀਦਾ। ਮੈਨੂੰ ਐਡਮਿਨਿਸਟ੍ਰੇਸ਼ਨ
ਪਲੀਜ਼ ਸਾਰੇ ਜਣੇ ਨਾ ਬੈਠਣ ਵਾਲਾ ਕੰਮ ਕਰੋ, ਸਾਰੇ ਮੀਡੀਆ ਨੂੰ ਇੱਕ ਇੱਕ ਬੰਦਾ ਲੈ ਕੇ ਤੇ।
ਤੇ ਦੇਖ ਸਕਦੇ ਹੋ ਜਿਸ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਰੋਸ਼ ਹੈ ਤੇ ਇੱਕੋ ਹੀ ਮੰਗ ਹੈ ਕਿ ਜਿਹੜਾ ਪੁਲਿਸ ਕਮਿਸ਼ਨਰ ਨੂੰ ਮੌਕੇ ਤੇ ਆਉਣਾ ਚਾਹੀਦਾ। ਤੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਜਿਹੜੀ ਮਹਿਲਾਵਾਂ ਨੇ ਉਹ ਵੀ ਧਰਨੇ ਤੇ ਬੈਠੀਆਂ ਹੋਈਆਂ ਨੇ ਤੇ ਲੋਕ ਵੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਕਿ ਕੁਝ ਕਹਿਣਾ ਹੈ ਇਹਨਾਂ ਦਾ ਕਿ ਜਿਹੜਾ ਹੈ ਜਿਹੜੇ ਧਰਨੇ ਤੇ ਬਜਾਜ ਸਾਹਿਬ ਵੀ ਪਹੁੰਚੇ ਨੇ। ਬਜਾਜ ਸਾਹਿਬ, ਕਿਵੇਂ ਦੇਖਦੇ ਹੋ ਜ- ਜਿਹੜਾ ਜਿਹੜਾ ਧਰਨਾ ਦਿੱਤਾ ਜਾ ਰਿਹਾ ਹੈ?
ਪਾਠ ਚੱਲਦਾ। ਦੋ ਮਿੰਟ, ਦੋ ਮਿੰਟ, ਪਾਠ ਚੱਲਦਾ ਨਾ, ਪਾ- ਅੱਜ ਪਾਠ ਚੱਲ ਰਿਹਾ ਹਨੂੰਮਾਨ ਚਾਲੀਸਾ ਦਾ। ਦੋ ਮਿੰਟ ਰੁਕ ਕੇ ਆਪਾਂ ਇਸ ਚੀਜ਼ ਨੂੰ ਗੱਲ ਕਰਾਂਗੇ।
ਨਹੀਂ, ਪਰ ਬੇਅਦਬੀ ਹੋਈ ਹੈ ਇੱਕ, ਮੰਨਦੇ ਹੋ?
ਬੇਨਤੀ ਹੈ, ਮਨ 'ਚ ਇੱਕ ਬੜਾ ਮਨ 'ਚ ਹੈਗਾ ਕਿ ਇਹ ਜਿਹੜਾ ਕੰਮ ਹੋਇਆ, ਇਹ ਮਨ 'ਚ ਅੱਜ ਸਾਡੀ ਭਾਵਨਾਵਾਂ 'ਚ ਰੋਸ਼ ਹੈ ਤੇ ਇਸ ਕਰਕੇ ਅਸੀਂ ਸਾਰੇ ਅੱਜ ਸਮਾਜ ਨੂੰ ਇੱਥੇ ਆ ਕੇ ਆਉਣਾ ਪਿਆ ਕਿ ਜਲਦੀ ਤੋਂ ਜਲਦੀ ਸਾਨੂੰ ਕੋਈ ਨਹੀਂ, ਸਾਨੂੰ ਦੋਸ਼ੀਆਂ ਤੋਂ ਜਲਦੀ ਜਲਦੀ ਫੜੇ ਜਾਣ ਬਸ।
ਤੇ ਦੇਖ ਸਕਦੇ ਹੋ ਕਿ ਇੱਕੋ ਹੀ ਗੱਲ ਹੈ ਕਿ ਜਿਹੜਾ ਹੈ ਸਮਾਜ ਦੀ ਜਿਹੜੀ ਬੇਅਦਬੀ ਹੋਈ ਹੈ, ਜਿਹੜੀ ਧਰਮ ਦੀ ਬੇਅਦਬੀ ਹੋਈ ਹੈ, ਤੇ ਮ- ਜਿਹੜੇ ਹੈ ਉਹਨਾਂ ਦਾ ਇੱਕੋ ਹੀ ਗੱਲ ਕਹਿਣਾ ਹੈ ਕਿ ਸ- ਜਿਹੜਾ ਸਾਨੂੰ ਇਨਸਾਫ ਲੈਣ ਲਈ ਹੁਣ ਸੜਕਾਂ ਤੇ ਆਉਣਾ ਪੈ ਰਿਹਾ ਹੈ। ਤੇ ਜਿਹੜੇ ਹੈ ਇਹ ਜਿਹੜੇ ਮਰਵਾਹਾ ਸਾਹਿਬ, ਮਰਵਾਹਾ ਸਾਹਿਬ, ਕਿਵੇਂ ਕਹਿ ਦੇਖਦੇ ਹੋ? ਤੇ ਦੇਖ ਸਕਦੇ ਹੋ ਕਿ ਜਿਹੜੇ ਹਿੰਦੂ ਸੰਗਠਨ ਦੇ ਲੋਕ ਵੀ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ। ਸ਼ਿਵ ਸੈਨਾ ਤੋਂ ਪਹੁੰਚੇ ਨੇ, ਇਹ ਕਿਉਂਕਿ ਪ੍ਰੋਟੈਸਟ ਕੀਤਾ ਜਾ ਰਿਹਾ ਲਗਾਤਾਰ ਇੱਕ ਜਿਹੜਾ ਹੈ ਕਿ ਜਿਹੜੇ ਇਹ ਲੋਕ ਪਹੁੰਚੇ ਨੇ ਗੱਲਬਾਤ ਕਰਨ ਦੀ ਕੋਸ਼ਿਸ਼। ਕਿਵੇਂ ਦੇਖਦੇ ਹੋ, ਇਹ ਬੇਅਦਬੀ ਹੋ ਗਈ, ਚੋਰੀ ਕੀਤੀ ਗਈ, ਉਸ ਤੋਂ ਬਾਅਦ ਜੁੱਤੇ ਚੱਪਲਾਂ ਲੈ ਕੇ ਜਿਹੜੇ ਪਿੰਡੀ ਦੇ ਉੱਤੇ ਚੜ੍ਹ ਗਏ, ਲੱਗਦਾ ਹੈ ਕਿ ਚੋਰੀ ਤੋਂ ਵੱਡੀ ਬੇਅਦਬੀ ਹੈ?
ਮੈਂ ਇਹਨੂੰ ਚੋਰੀ ਮੰਨਦਾ ਹੀ ਨਹੀਂ ਜੀ, ਇਹ ਬੇਅਦਬੀ ਹੈ। ਸਨਾਤਨ ਧਰਮ ਦੇ ਅੰਦਰ ਇੱਕ ਸੌ ਚੁਤਾਲੀ ਸਾਲ ਬਾਅਦ ਜਿਹੜਾ ਮਹਾਕੁੰਭ ਦਾ ਮਹੀਨਾ ਚੱਲ ਰਿਹਾ ਹੈ, ਸਾਰੇ ਸਨਾਤਨ ਧਰਮ ਪ੍ਰੇਮੀਆਂ ਦੇ ਮਨਾਂ 'ਚ ਅਥਾਹ ਸ਼ਰਧਾ ਹੈ ਤੇ ਉਹ ਮਹੀਨੇ ਦੇ ਅੰਦਰ ਲੁਧਿਆਣੇ ਸ਼ਹਿਰ 'ਚ ਏਡੀ ਵੱਡੀ ਵਾਰਦਾਤ ਹੋਣੀ ਬੜੀ ਸ਼ਰਮਨਾਕ ਗੱਲ ਹੈ। ਔਰ ਉਸ ਤੋਂ ਬਾਅਦ ਉਨੱਤੀ ਦਿਨ ਹੋ ਗਏ, ਹੱਲੇ ਤੱਕ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਬਿਲਕੁਲ ਜ਼ੀਰੋ ਤੇ ਖੜੀ ਹੈ।
ਮਤਲਬ ਇੱਕ ਮਹੀਨੇ ਦੇ ਕਰੀਬ ਹੋ ਗਿਆ ਕਿ ਪ੍ਰਸ਼ਾਸਨ ਨੇ ਉਦੋਂ ਕਿਹਾ ਸੀ ਸਾਨੂੰ ਦੋ ਕੁ ਹਫ਼ਤਿਆਂ ਦਾ ਟਾਈਮ ਦੇ ਦਿਓ, ਅਸੀਂ ਜਲਦੀ ਇਹਨੂੰ ਸੋਲਵ ਕਰ ਲਾਂਗੇ।
ਗੱਲ ਤਾਂ ਉਹੀ ਹੈ ਨਾ ਕਿ ਜਿਹੜੀ ਬਹਾਦਰ ਪੁਲਿਸ ਫੋਰਸ ਨੇ ਪੰਜਾਬ 'ਚ ਅੱਤਵਾਦ ਤੇ ਕਾਬੂ ਪਾਇਆ ਹੋਵੇ, ਏਡੇ ਵੱਡੇ ਵੱਡੇ ਕੇਸ ਹੱਲ ਕੀਤੇ ਹੋਣ ਤੇ ਉਹਨਾਂ ਕੋਲ ਬੇਅਦਬੀ ਦੇ ਦੋਸ਼ੀ ਨਹੀਂ ਫੜੇ ਜਾ ਰਹੇ। ਅੱਜ ਉਸੇ ਲਈ ਹੈ ਕਿ ਸਨਾਤਨ ਧਰਮ ਪ੍ਰੇਮੀਆਂ ਨੂੰ ਬਸੰਤ ਪੰਚਮੀ ਵਰਗੇ ਤਿਉਹਾਰ ਦੇ ਮੌਕੇ ਵੀ ਸੜਕਾਂ ਤੇ ਆ ਕੇ ਬਹਿਣ ਲਈ ਮਜਬੂਰ ਹੋਇਆ। ਕਿਉਂ ਕਿ ਸਾਡੇ ਧਰਮ ਦੇ ਉੱਤੇ ਜਿਹੜਾ ਅਟੈਕ ਹੋਇਆ ਵਾ, ਜਿਹੜੀ ਬੇਅਦਬੀ ਹੋਈ ਹੈ, ਜਿਹੜੇ ਭਗਵਾਨ ਭੋਲੇਨਾਥ ਦੇ ਸ਼ਿਵਲਿੰਗ ਨੂੰ ਖੰਡਿਤ ਕੀਤਾ ਗਿਆ, ਮਾਂ ਸ਼ੀਤਲਾ ਮਾਤਾ ਦੀ ਪਿੰਡੀ ਨੂੰ ਖੰਡਿਤ ਕੀਤਾ ਗਿਆ, ਉਹਨੇ ਸਾਡੇ ਹਿਰਦੇ ਵਲੂੰਧਰੇ ਆ, ਉਹਦੇ ਲਈ ਅੱਜ ਆ ਕੇ ਬਹਿਣਾ ਪਿਆ।
ਤੇ ਪੁਲਿਸ ਪ੍ਰਸ਼ਾਸਨ ਕਹਿ ਰਿਹਾ ਕਿ ਸੀਪੀ ਸਾਹਿਬ ਨੂੰ ਮਿਲਾ ਦਾਂਗੇ, ਤੇ ਪਰ ਜਿਹੜੀ ਮਹਿਲਾਵਾਂ ਉਹਨਾਂ ਦੀ ਡਿਮਾਂਡ ਹੈ ਕਿ ਸੀਪੀ ਸਾਹਿਬ ਇੱਥੇ ਆਉਣ, ਸਾਡੀ ਗੱਲ ਸੁਣਨ, ਪਰ ਉਹ ਕਹਿ ਰਹੇ ਕਿ ਅੰਦਰ ਚੱਲੋ ਪਹਿਲਾਂ ਤੇ ਫਿਰ ਅਸੀਂ ਸਰਕਟ ਹਾਊਸ ਦੇ ਵਿੱਚ ਬੈਠੋ, ਫਿਰ ਮਿਲਾਵਾਂਗੇ। ਲੱਗਦਾ ਕਿ ਆਣਗੇ?
ਦੇਖੋ ਦੇਖੋ ਹੁਣ ਤੱਕ ਹੁਣ ਤੱਕ ਮਾਨਯੋਗ ਏਸੀਪੀ ਸਾਹਿਬ, ਐਸਐਚਓ, ਡੀਸੀਪੀ ਸਾਹਿਬ, ਜੁਆਇੰਟ ਸੀਪੀ ਸਾਰੇ ਕਹਿ ਚੁੱਕੇ, ਪਰ ਹਲੇ ਤੱਕ ਰਿਜ਼ਲਟ ਤਾਂ ਜ਼ੀਰੋ ਤੇ ਖੜਾ ਨਾ, ਰਿਜ਼ਲਟ ਤਾਂ ਜ਼ੀਰੋ ਤੇ ਖੜਾ। ਜਦ ਤੱਕ ਇੱਕ ਜ਼ਿੰਮੇਵਾਰ ਅਧਿਕਾਰੀ ਆ ਕੇ, ਜ਼ਿਲ੍ਹੇ ਦੇ ਜਿਹੜੇ ਮੁਖੀ ਨੇ, ਮਾਨਯੋਗ ਪੁਲਿਸ ਕਮਿਸ਼ਨਰ ਆ ਕੇ ਸਹੀ ਤਸੱਲੀ ਬਖਸ਼ ਜਵਾਬ ਨਹੀਂ ਦਿੰਦੇ, ਭਗਤਾਂ ਦੇ ਮਨਾਂ 'ਚ ਭਾਰੀ ਰੋਹ ਵਿਆਪਤ ਆ।
ਤੇ ਦੇਖ ਸਕਦੇ ਹੋ ਜਿਹੜੇ ਹਿੰਦੂ ਸੰਗਠਨ ਦੇ ਲੋਕ ਨੇ ਇਹ ਉਹ ਵੀ ਪਹੁੰਚੇ ਹੋਏ ਨੇ ਤੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਰੋਹਿਤ ਸਾਹਨੀ ਹੈ, ਰਾਜੀਵ ਟੰਡਨ ਨੇ। ਇਹ ਟੰਡਨ ਸਾਹਿਬ, ਕਿਵੇਂ ਦੇਖਦੇ ਹੋ, ਇੱਕ ਮਹੀਨਾ ਹੋ ਗਿਆ, ਪੁਲਿਸ ਦੀ ਜਿਹੜੀ ਕਾਰਗੁਜ਼ਾਰੀ ਕਿਵੇਂ ਦੇਖ ਰਹੇ ਹੋ?
ਲੋਕੀ ਸੰਤੁਸ਼ਟ ਨਹੀਂ ਹੈ, ਸਮਾਜ ਸੰਤੁਸ਼ਟ ਨਹੀਂ ਹੈਗਾ। ਤੇਈ ਦਿਨ ਹੋ ਗਏ ਪਰਚੇ ਚੋਰੀ ਹੋਈ ਨੂੰ, ਬੇਅਦਬੀ ਹੋਈ ਨੂੰ, ਦੋਸ਼ੀ ਗ੍ਰਿਫਤਾਰ ਨਹੀਂ ਕੀਤੇ ਗਏ। ਇਸ ਕਰਕੇ ਲੋਕਾਂ 'ਚ ਰੋਸ ਹੈ, ਲੋਕ ਤਾਂ ਹੀ ਧਰਨੇ ਤੇ ਬੈਠੇ ਨੇ।
ਲੱਗਦਾ ਕਿ ਬੇਅਦਬੀ ਹੋ ਗਈ, ਪੁਲਿਸ ਪ੍ਰਸ਼ਾਸਨ ਕਹਿੰਦਾ ਕਿ ਅਸੀਂ ਜਲਦੀ ਹੱਲ ਕਰ ਲਾਂਗੇ, ਫਿਰ ਦੋ ਦਿਨ ਦੋ ਦਿਨ ਦੋ ਦਿਨ।
ਪੁਲਿਸ ਕਾਰਵਾਈ ਕਰ ਰਹੀ ਹੈ, ਪਰ ਦੋਸ਼ੀ ਗ੍ਰਿਫਤਾਰੀ ਤੋਂ ਬਾਹਰ ਹੈ, ਬਾਹਰ ਬਾਹਰ ਨੇ। ਜਦ ਤੱਕ ਦੋਸ਼ੀ ਗ੍ਰਿਫਤਾਰ ਨਹੀਂ ਹੁੰਦੇ, ਤਦ ਤੱਕ ਅਸੀਂ ਸੰਤੁਸ਼ਟ ਜਵਾਬ ਨਹੀਂ ਦੇ ਸਕਦੇ।
ਸਾਹਨੀ ਸਾਹਿਬ, ਕਿਵੇਂ ਦੇਖਦੇ ਹੋ, ਜੇ ਇਹ ਬੇਅਦਬੀ ਹੁੰਦੀ ਹੈ ਤੇ ਪੁਲਿਸ ਕਹਿੰਦੀ ਹੈ ਕਿ ਅਸੀਂ ਜਲਦੀ ਹੱਲ ਕਰ ਲਾਂਗੇ, ਪਰ ਹੁਣ ਇੱਕ ਮਹੀਨਾ ਹੋਣ ਨੂੰ ਆ ਗਿਆ, ਇੱਕ ਮਹੀਨਾ ਕੰਪਲੀਟ ਹੋ ਜਾਣਾ ਸੱਤ ਤਰੀਕ ਨੂੰ।
ਦੇਖੋ, ਪ੍ਰਸ਼ਾਸਨ ਨੂੰ ਲੋੜ ਹੈ, ਜਿੱਦਾਂ ਸਾਨੂੰ ਇਹ ਨਾ ਚਾਹੁੰਦੇ ਵੀ ਕਹਿਣਾ ਪੈਂਦਾ ਵੀ ਜਿੱਦਾਂ ਬਾਕੀ ਧਰਮਾਂ ਦੀ ਬੇਅਦਬੀ ਵੇਲੇ ਪ੍ਰਸ਼ਾਸਨ ਜਾਗਦਾ ਨਾ, ਪ੍ਰਸ਼ਾਸਨ ਨੂੰ ਨੀਂਦ ਨਹੀਂ ਆਉਂਦੀ, ਉੱਦਾਂ ਹੀ ਹਿੰਦੂ ਧਰਮ ਦੀ ਜਦੋਂ ਬੇਅਦਬੀ ਹੁੰਦੀ ਹੈ ਪ੍ਰਸ਼ਾਸਨ ਨੂੰ ਉਹੀ ਪੇਸ ਦੇ ਨਾਲ ਕੰਮ ਕਰਨਾ ਪੈਣਾ। ਅੱਜ ਇੱਕ ਮਹੀਨਾ, ਅੱਜ ਲਗਭਗ ਇੱਕ ਮਹੀਨਾ ਹੋ ਗਿਆ ਉਸ ਗੱਲ ਨੂੰ। ਇੱਕ ਮਹੀਨੇ ਬਾਅਦ ਜਦੋਂ ਇਨਸਾਫ ਨਹੀਂ ਮਿਲਿਆ, ਜਦੋਂ ਦੋਸ਼ੀ ਨਹੀਂ ਫੜੇ ਗਏ, ਤਾਂ ਮਜਬੂਰਨ ਹਿੰਦੂ ਸਮਾਜ ਨੂੰ ਬਾਰ-ਬਾਰ ਕਹਿਣ ਤੋਂ ਬਾਅਦ, ਬਾਰ-ਬਾਰ ਚੇਤਾਉਣ ਤੋਂ ਬਾਅਦ ਇਹ ਹਿੰਦੂ ਸਮਾਜ ਸੜਕਾਂ ਤੇ ਆਇਆ। ਉਹ ਕਿਉਂ ਆਇਆ ਕਿ ਇਨਸਾਫ ਨਹੀਂ ਮਿਲ ਰਿਹਾ। ਸੋ ਅਸੀਂ ਮਾਨਯੋਗ ਸੀਪੀ ਸਾਹਿਬ ਨੂੰ, ਜਿਹੜਾ ਵਧੀਆ ਕਾਰਜਸ਼ੈਲੀ ਉਹਨਾਂ ਦੀ, ਅਸੀਂ ਉਹਨਾਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਇੱਕ ਸਿੱਟ ਬਣਾ ਕੇ, ਦੇਖੋ ਮਹਾਨਗਰ ਹੈ, ਸਾਨੂੰ ਪਤਾ ਹੋਰ ਵੀ ਬੜੇ ਰੁਝੇਵੇਂ ਨੇ, ਲੇਕਿਨ ਇਸ ਕੰਮ ਦੇ ਵਾਸਤੇ ਸਪੈਸ਼ਲ ਐਸਆਈਟੀ ਬਣਾ ਕੇ ਸਪੈਸ਼ਲ ਟੀਮ ਅਪਾਇੰਟ ਕੀਤੀ ਜਾਵੇ ਤਾਂ ਕਿ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਪਹਿ- ਪਹਿਲਾਂ ਇਦਾਂ ਦੀ ਬੇਅਦਬੀ ਖੰਨੇ ਵਾਲੀ ਸਾਈਡ ਹੋਈ ਸੀ, ਜੋ ਸ਼ਿਵਲਿੰਗ ਨੂੰ ਕੀਤਾ ਗਿਆ ਸੀ ਖੰਡੇ, ਉੱਥੋਂ ਚਾਂਦੀ ਚੋਰੀ ਕਰਕੇ ਲੱਗੇ ਸੀ। ਲੱਗਦਾ ਕਿ ਇਹੋ ਹੀ ਗੈਂਗ ਇਹਦੇ ਪਿੱਛੇ ਕਾਰਵਾਈ ਕਰ ਰਿਹਾ?
ਹੁਣ ਇਹ ਤਾਂ ਦੇਖੋ ਪਕੜਨ ਤੋਂ ਬਾਅਦ ਹੀ ਦੱਸ ਸਕਦੇ ਕਿਹੜਾ ਗੈਂਗ ਹੈ, ਕੌਣ ਹੈ, ਬੇਅਦਬੀ ਦਾ ਮਕਸਦ ਕੀ ਹੈ, ਕੀ ਨਹੀਂ ਹੈਗਾ, ਚੋਰੀ ਸੀ ਜਾਂ ਬੇਅਦਬੀ ਸੀ, ਇਹ ਸਾਰੀਆਂ ਚੀਜ਼ਾਂ ਦਾ ਜਦੋਂ ਦੋਸ਼ੀ ਫੜੇ ਜਾਣਗੇ ਉਦੋਂ ਹੀ ਪਤਾ ਲੱਗੂਗਾ।
ਹੁਣ ਸੀਨੀਅਰ ਅਧਿਕਾਰੀ ਪਹੁੰਚੇ ਨੇ, ਕੀ ਕੀ ਆਸ਼ਵਾਸਨ ਮਿਲ ਰਿਹਾ?
ਹਾਲੇ ਤੱਕ ਤਾਂ ਉਹੀ ਵਿਸ਼ਵਾਸਨ ਹੀ ਹੈ ਵੀ ਅਸੀਂ ਕੰਮ ਕਰ ਰਹੇ ਹਾਂ, ਤੇ ਬਾਕੀ ਹੁਣ ਦੇਖੋ ਸਮਾਜ ਹੈ ਪੂਰਾ ਜਿਨ੍ਹਾਂ ਦੀ ਭਾਵਨਾਵਾਂ ਆਹਤ ਹੋਈਆਂ, ਠੀਕ ਹੈ ਨਾ।
ਸਮਾਜ ਸਮਾਜ ਕੀ ਕਹਿ ਰਿਹਾ ਹੁਣ ਇਹ ਪ੍ਰੋਟੈਸਟ ਤੇ ਕਹਿ ਰਿਹਾ?
ਸਮਾਜ ਕਹਿ ਰਿਹਾ ਵੀ ਜਦ ਸਾਨੂੰ ਰਿਜ਼ਲਟ ਚਾਹੀਦਾ ਤੇ ਰਿਜ਼ਲਟ ਦੀ ਉਡੀਕ ਦੇ ਵਿੱਚ ਆ, ਤਾਂ ਰਿਜ਼ਲਟ ਨਹੀਂ ਮਿਲ ਰਿਹਾ ਤਾਂ ਹੀ ਆ ਸੜਕਾਂ ਤੇ ਆ ਕੇ ਬੈਠਣ ਨੂੰ ਮਜਬੂਰ ਹੋਇਆ।
ਹੁਣ ਹੁਣ ਇੱਥੇ ਕਦੋਂ ਤੱਕ ਬੈਠਿਆ ਜਾਊਗਾ ਜੇ ਪੁਲਿਸ ਕਮਿਸ਼ਨਰ?
ਕਹਿ ਨਹੀਂ ਸਕਦੇ ਜੀ, ਪੂਰਾ ਸਮਾਜ ਹੈ, ਠੀਕ ਹੈ ਨਾ, ਅਸੀਂ ਤਾਂ ਸਮਾਜ ਦੇ ਨਾਲ ਆ ਕੇ ਬੈਠੇ ਹਾਂ, ਕੋਈ ਸਾਡੇ ਸਾਡੇ ਵੱਲੋਂ ਲਾਇਆ ਗਿਆ ਧਰਨਾ ਨਹੀਂ ਹੈ, ਕੋਈ ਟੰਡਨ ਸਾਹਿਬ ਨੇ, ਰੋਹਿਤ ਸਾਹਨੀ ਨੇ, ਵਰੁਣ ਮਹਿਤਾ ਜੀ ਨੇ ਧਰਨਾ ਨਹੀਂ ਲਾਇਆ। ਇਹ ਤਾਂ ਹਿੰਦੂ ਸਮਾਜ ਦੇ ਲੋਕ ਬੈਠੇ, ਜਿੱਥੇ ਸਮਾਜ ਉੱਥੇ ਅਸੀਂ ਖੜੇ ਹੀ ਹਾਂ, ਜਦ ਤੱਕ ਸਮਾਜ ਖੜਾ ਤਦ ਤੱਕ ਅਸੀਂ ਸਾਰੇ ਖੜੇ ਹਾਂ।
ਤੇ ਦੇਖ ਸਕਦੇ ਹੋ ਜਿਸ ਤਰੀਕੇ ਦੇ ਨਾਲ ਹਿੰਦੂ ਸੰਗਠਨਾਂ ਦਾ ਕਹਿਣਾ ਹੈ ਕਿ ਇਹ ਜਿਹੜਾ ਹੈ ਕਿ ਜਿਹੜਾ ਇਹ ਜਿਹੜਾ ਸਮਾਜ ਦੇ ਵੱਲੋਂ ਜਿਹੜਾ ਹੈ ਧਰਨਾ ਲਗਾਇਆ ਗਿਆ ਹੈ ਤੇ ਪੁਲਿਸ ਦੇ ਉੱਚ ਅਧਿਕਾਰੀ ਮੌਕੇ ਤੇ ਪਹੁੰਚੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕੀ ਕੁਝ ਕਹਿਣਾ ਹੈ, ਕਿਉਂਕਿ ਇਹ ਜਿਹੜਾ ਪੁਲਿਸ ਦੇ ਵੱਲੋਂ ਪਰਚਾ ਜ਼ਰੂਰ ਦਰਜ ਕਰ ਲਿੱਤਾ ਗਿਆ ਸੀਗਾ ਤੇ ਹੁਣ ਸਮਾਜ ਦਾ ਇਹ ਕਹਿਣਾ ਕਿ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ ਤਦ ਤੱਕ ਅਸੀਂ ਇੱਥੇ ਬੈਠੇ ਰਵਾਂਗੇ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, S M Z News, Ludhiana.